Akaal Channel ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਤੇ ਪੰਜਾਬ ਦੇ ਵਿੱਚ ਵਾਪਰੀ ਵੱਡੀ ਅਣਸੁਖਾਵੀ ਘਟਨਾ ਦੀ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਦਰਅਸਲ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦੇ ਵਿੱਚ ਇੱਕ ਬਖਸ਼ੀਸ਼ ਨਾਮੀ ਨੌਜਵਾਨ ਦੇ ਵੱਲੋਂ ਜਾਂ ਕਹਿ ਲਈਏ ਇੱਕ ਵਿਅਕਤੀ ਦੇ ਵੱਲੋਂ ਅੱਜ ਗੁਰੂ ਘਰ ਦੇ ਵਿੱਚ ਦਾਖਲ ਹੋ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਦਾ ਕਤਲ ਕੀਤਾ ਜਾਂਦਾ ਹੈ। ਦਰਅਸਲ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਘਟਨਾ ਜੋ ਹੈ ਬੰਡਾਲਾ ਦੇ ਵਿਖੇ ਵਾਪਰੀ। ਹਾਲਾਂਕਿ ਮੌਕੇ ਤੇ ਹੀ ਮੌਜੂਦ ਸੰਗਤ ਦੇ ਵੱਲੋਂ ਗੁਰੂ ਘਰ ਦੇ ਵਿੱਚ ਜੋ ਸੰਗਤ ਮੌਕੇ ਤੇ ਮੌਜੂਦ ਸੀ, ਉਕਤ ਵਿਅਕਤੀ ਦਾ ਕਹਿ ਲਈਏ ਜਾਂ ਉਕਤ ਦੋਸ਼ੀ ਦਾ ਸੋਧਾ ਉਹਨਾਂ ਦੇ ਵੱਲੋਂ ਲਗਾਇਆ ਗਿਆ, ਜਿੱਥੇ ਉਸ ਨੂੰ ਉਸਦੇ ਕੀਤੇ ਦੀ ਸਜ਼ਾ ਦਿੱਤੀ ਗਈ। ਸੰਗਤ ਦੇ ਵੱਲੋਂ ਰੋਹ ਦੇ ਵਿੱਚ ਆਏ ਸੰਗਤ ਦੇ ਵੱਲੋਂ ਕੁੱਟਮਾਰ ਉਸ ਦੀ ਕੀਤੀ ਗਈ ਤੇ ਬਕਾਇਦਾ ਇਸ ਦੋਸ਼ੀ ਨੂੰ ਬਾਅਦ ਦੇ ਵਿੱਚ ਪੁਲਿਸ ਦੇ ਹਵਾਲੇ ਵੀ ਜਿਹੜਾ ਹੈ ਉਹ ਕਰ ਦਿੱਤਾ ਗਿਆ। ਜਿਸ ਵੇਲੇ ਦੱਸਿਆ ਜਾ ਰਿਹਾ ਹੈ ਕਿ ਬਾਅਦ ਦੁਪਹਿਰ ਗੁਰਦੁਆਰਾ ਬਾਬਾ ਵੀਰ ਸਿੰਘ ਹੋਰਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਰੀਬ 2 ਵਜੇ ਦੇ ਜਿਹੜਾ ਹੈ ਇਹ ਵਿਅਕਤੀ ਦਾਖਲ ਹੁੰਦਾ ਹੈ ਗੁਰੂ ਘਰ ਦੀ ਹਦੂਦ ਦੇ ਅੰਦਰ, ਜਿੱਥੇ ਜਿਸ ਵੇਲੇ ਗੁਰੂ ਮਹਾਰਾਜ ਦੇ ਦਰਬਾਰ ਦੇ ਵਿੱਚ ਦਾਖਲ ਹੋਇਆ ਤਾਂ ਇਸ ਦੇ ਵੱਲੋਂ ਅੰਦਰ ਦਾਖਲ ਹੋ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਦਾ ਪਹਿਲਾਂ ਕਤਲ ਕੀਤਾ ਗਿਆ ਤੇ ਫਿਰ ਉਹਨਾਂ ਅੰਗਾਂ ਨੂੰ ਬਾਹਰ ਲਿਆਂਦਾ ਗਿਆ, ਜਿੱਥੇ ਤੇ ਨਾਲ ਦੇ ਨਾਲ ਇਸ ਦੇ ਵੱਲੋਂ ਫਿਰਕਾ ਪ੍ਰਸਤੀ ਦੇ ਨਾਅਰੇ ਲਾਉਣੇ ਜਿਹੜੇ ਆ ਉਹ ਸ਼ੁਰੂ ਕਰ ਦਿੱਤੇ ਗਏ। ਜਿਸ ਵੇਲੇ ਗੁਰੂ ਘਰ ਦੇ ਵਿੱਚ ਜੋ ਸੰਗਤ ਮੌਜੂਦ ਸੀ, ਜਿਸ ਵੇਲੇ ਉਹਨਾਂ ਸਾਰੀ ਸੰਗਤ ਦਾ ਇਸ ਦੇ ਵੱਲ ਧਿਆਨ ਪੈਂਦਾ ਹੈ ਤਾਂ ਉਸ ਨੂੰ ਮੌਕੇ ਤੇ ਹੀ ਸੰਗਤ ਦੇ ਵੱਲੋਂ ਫੜ ਕੇ ਬੰਨ੍ਹ ਲਿਆ ਜਾਂਦਾ ਹੈ, ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਦਰਅਸਲ ਉਸ ਵੇਲੇ ਸੰਗਤ ਦਾ ਸੁਭਾਵਿਕ ਸੀ ਰੋਸ ਜਾਗਣਾ, ਰੋਸ ਦੇ ਵਿੱਚ ਆਈ ਸੰਗਤ ਦੇ ਵੱਲੋਂ ਇਸ ਦੀ ਕੁੱਟਮਾਰ ਕੀਤੀ ਗਈ ਤੇ ਬਕਾਇਦਾ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕਰਕੇ ਮੌਕੇ ਤੇ ਪਹੁੰਚੇ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਇਸ ਨੂੰ ਕੀਤਾ ਗਿਆ ਹੈ, ਜਿਸ ਦੇ ਬਾਬਤ ਕਿ ਹੁਣ ਪੁਲਿਸ ਨੇ ਇਸ ਦੇ ਉੱਤੇ ਜੋ ਹੈ ਉਹ ਬੇਅਦਬੀ ਦੀ ਘਟਨਾ ਦਾ ਮਾਮਲਾ ਵੀ ਜਿਹੜਾ ਹੈ ਉਹ ਦਰਜ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਉਕਤ ਵਿਅਕਤੀ ਦੀ ਹਾਲਤ ਵੀ ਕਾਫੀ ਗੰਭੀਰ ਹੈ। ਇਹਨਾਂ ਨੇ ਇਸ ਮੌਕੇ ਧਰਮ ਪ੍ਰਚਾਰ ਦੇ ਜੋ ਆਗੂ ਨੇ ਉਸ ਇਲਾਕੇ ਦੇ ਉਹ ਵੀ ਮੌਕੇ ਤੇ ਪਹੁੰਚਦੇ ਨੇ। ਸੰਗਤ ਦੇ ਵੱਲੋਂ ਇੱਥੇ ਜਿਹੜਾ ਹੈ ਬਹੁਤ ਸਾਰੇ ਕਹਿ ਲਈਏ, ਹਾਲਾਂਕਿ ਸੰਗਤ ਦੇ ਵਿੱਚ ਰੋਹ ਕਾਫੀ ਸੀਗਾ, ਪਰ ਬਹੁਤ ਕਾਨੂੰਨੀ ਤਰੀਕੇ ਦੇ ਨਾਲ ਵੀ ਜਿਹੜਾ ਹੈ ਸਾਰੇ ਇਸ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ। ਪੁਲਿਸ ਪ੍ਰਸ਼ਾਸਨ ਦਾ ਵੀ ਕਹਿਣਾ ਹੈ ਕਿ ਇਸ ਵੇਲੇ ਜਿਹੜੀ ਸਥਿਤੀ ਹੈ ਉਹ ਕਾਫੀ ਕੰਟਰੋਲ ਦੇ ਅਧੀਨ ਹੈ, ਜਿੱਥੇ ਸੰਗਤ ਦੇ ਵੱਲੋਂ ਹਾਲਾਂਕਿ ਇਸ ਨੌਜਵਾਨ ਦੀ, ਇਸ ਵਿਅਕਤੀ ਦੀ ਕੁੱਟਮਾਰ ਤਾਂ ਜਿਹੜੀ ਹੈ ਰੋਸ ਦੇ ਵਿੱਚ ਆ ਕੇ ਕੀਤੀ ਗਈ ਹੈ, ਪਰ ਬਾਅਦ ਦੇ ਵਿੱਚ ਉਸ ਨੂੰ ਕਾਨੂੰਨੀ ਤੌਰ ਤੇ ਜਿਹੜਾ ਹੈ ਉਹ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਕੀਤਾ ਗਿਆ ਹੈ। ਤਾਂ ਫਿਰੋਜ਼ਪੁਰ ਦਾ ਪਿੰਡ ਹੈ ਜੀ ਬੰਡਾਲਾ, ਜਿਸ ਦੇ ਵਿੱਚ ਕਿ ਬਖਸ਼ੀਸ਼ ਨਾਮੀ ਵਿਅਕਤੀ ਇਹ ਦੱਸਿਆ ਜਾ ਰਿਹਾ ਹੈ ਜਿਸ ਦੇ ਵੱਲੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਹੋਰ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ, ਆਖਿਰ ਕਿਸ ਤਰੀਕੇ ਨਾਲ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ, ਆਓ ਸੁਣਦੇ ਹਾਂ।
ਅਸੀਂ ਬਟਾਲੇ ਵਾਲਿਆਂ ਨੂੰ ਰੱਖ ਲਈ, ਅਸੀਂ ਬਟਾਲੇ ਵਾਲਿਆਂ ਨੂੰ ਰੱਖ ਲਈ।
ਜਾਣਾ ਅੱਜ ਕਾਰਵਾਈ ਤਾਂ ਮਾੜੀ ਮੋਟੀ ਲਿਖਾਂਗੇ।
ਅਸੀਂ ਬਟਾਲੇ ਵਾਲਿਆਂ ਨੂੰ ਰੱਖ ਲਈ, ਅਸੀਂ ਬਟਾਲੇ ਵਾਲਿਆਂ ਨੂੰ ਰੱਖ ਲਈ।
ਜਾਣਾ ਅੱਜ ਕਾਰਵਾਈ।
ਮਾੜੀ ਮੋਟੀ ਲਿਖਾਂਗੇ।
ਸੋ ਇਸ ਸਾਰੀ ਘਟਨਾ ਦੀ ਪੂਰੀ ਜਾਣਕਾਰੀ ਸਾਂਝੀ ਕਰਨ ਦੇ ਲਈ ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ Lakhvir Singh Mahalam। ਸਭ ਤੋਂ ਪਹਿਲਾਂ ਭਾਈ ਸਾਹਿਬ ਹੋਰਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਭਾਈ ਸਾਹਿਬ ਜੀ Akaal Channel ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਧੰਨਵਾਦ ਜੀ ਜਾਣਕਾਰੀ ਲੈਣ।
ਬਿਲਕੁਲ ਜੀ। ਸੋ ਪਹਿਲਾਂ ਸ਼ੁਰੂਆਤ ਦੇ ਵਿੱਚ ਪੂਰਾ ਮਾਮਲਾ ਦੱਸਦੇ ਚੱਲੋ, ਆਖਿਰ ਕਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰਦੀ ਹੈ ਤੇ ਕੀ ਕੁਝ ਉਸ ਦੌਰਾਨ ਹੋਇਆ।
ਇਹ ਫਿਰੋਜ਼ਪੁਰ ਜ਼ਿਲ੍ਹਾ ਪੰਜਾਬ ਦੇ ਵਿੱਚ ਪਿੰਡ ਬੰਡਾਲਾ ਥਾਣਾ ਅਰਫ ਦੇ ਵਿੱਚ ਪੈਂਦਾ।
ਜੀ।
ਪਿੰਡ ਬੰਡਾਲਾ, ਉੱਥੇ ਇੱਕ ਗੁਰਦੁਆਰਾ ਸਾਹਿਬ ਸੰਤ ਬਾਬਾ ਵੀਰ ਸਿੰਘ ਨਾਂ ਤੇ ਬਣਿਆ ਹੋਇਆ ਇੱਕ ਪਿੰਡ ਦੇ ਸਾਰੇ ਨਗਰ ਨੇ ਸਾਂਝਾ ਗੁਰਦੁਆਰਾ ਇੱਕ ਹੀ ਆ।
ਜੀ।
ਉੱਥੇ ਅੱਜ ਕੋਈ ਨੌਜਵਾਨ ਇੱਕ ਤਕਰੀਬਨ 2 ਵਜੇ ਦੇ ਵਿੱਚ ਗੁਰੂ ਘਰ ਦੇ ਦਾਖਲ ਹੁੰਦਾ ਤੇ ਅੰਦਰ ਜਾ ਕੇ ਉਹ ਗੁਰੂ ਸਾਹਿਬ ਦੇ ਜਾ ਕੇ ਅੰਗ ਪੱਟ ਕੇ ਲਿਆਂਦਾ ਤਾਂ ਪੱਟ ਕੇ ਬਾਹਰ ਲੈ ਜਾਂਦਾ ਤੇ ਬਾਹਰ ਅੱਗੇ ਇੱਕ ਸਿੱਖ ਸੰਗਤਾਂ ਨੇ ਖੜੀਆਂ, ਉਹਨਾਂ ਦੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਸਨੇ ਪ੍ਰਭੂ ਪ੍ਰਭੂ ਬਚਾਓ, ਪ੍ਰਭੂ ਬਚਾਓ ਦੇ ਨਾਅਰੇ ਲਾਉਣੇ ਸ਼ੁਰੂ ਕਰਤੇ ਤੇ ਸਿੱਖ ਸੰਗਤਾਂ ਨੇ ਫੜ ਲਿਆ ਉਹਨੂੰ ਉੱਥੇ ਤੇ ਉੱਥੇ ਫੜ ਕੇ ਬਹਾ ਲਿਆ।
ਹੂੰ ਹੂੰ ਹੂੰ
ਬਾਅਦ ਵਿੱਚ ਸਾਨੂੰ ਜਥੇਬੰਦੀਆਂ ਨੂੰ ਕਾਲ ਕੀਤੀ, ਅਸੀਂ ਵੀ ਗਏ, ਪ੍ਰਸ਼ਾਸਨ ਨੂੰ ਫੋਨ ਕੀਤਾ, ਪ੍ਰਸ਼ਾਸਨ ਹੀ ਪਹੁੰਚ ਗਿਆ। ਫਿਰ ਉਹਨੇ ਸਹੀ ਆਪਣਾ ਸਾਰਾ ਐਡਰੈਸ ਨਾਲ ਲਾਗੇ ਹੀ ਪਿੰਡ ਸੀ ਉਹਦਾ, ਟੱਲੀਗ੍ਰਾਮ ਉਹਦਾ ਪਿੰਡ ਸੀ, ਨਾਲ ਦੇ ਪਿੰਡ ਦਾ ਲਾਗੇ ਹੀ ਪਿੰਡ ਸੀ ਉਹ ਨੌਜਵਾਨ ਦਾ।
ਹੂੰ
ਫਿਰ ਉਹਨੇ ਜਿਹੜੀ ਬੇਅਦਬੀ ਕੀਤੀ ਆ, ਗੁਰੂ ਸਾਹਿਬ ਦੀ ਅੰਗ ਪਾੜ ਕੇ ਬਾਹਰ ਲੈ ਕੇ ਆਇਆ ਹੈ। ਅਸੀਂ ਉਹ ਨੌਜਵਾਨਾਂ ਦੇ ਮਨ 'ਚ ਗੁੱਸਾ ਵੀ, ਉਹਨੂੰ ਕੋਈ ਸੋਧਾ ਵੀ ਲਾਇਆ ਨੌਜਵਾਨਾਂ ਨੇ।
ਹੂੰ
ਬਾਅਦ ਵਿੱਚ ਉਸ ਨੌਜਵਾਨ ਨੂੰ ਉੱਥੇ SPD ਸਾਹਿਬ ਮੌਕੇ ਤੇ ਪੁਲਿਸ ਦਾ ਸਾਰਾ ਪ੍ਰਸ਼ਾਸਨ ਆ ਗਿਆ, ਉਹਨਾਂ ਦੇ ਹਵਾਲੇ ਕੀਤਾ ਹੈ।
ਜੀ।
ਦੂਸਰੇ ਪਾਸੇ ਮੈਂ ਆਪਣੇ ਬਿਆਨਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹੋਈ ਬੇਅਦਬੀ ਦਾ ਪਰਚਾ ਦਰਜ ਕਰਾਇਆ ਹੈ।
ਹੂੰ
ਤੇ ਅੱਗੇ ਜਿਹੜੀ ਗੱਲ ਹੈਗੀ ਆ, ਪ੍ਰਸ਼ਾਸਨ ਨੂੰ ਸਾਨੂੰ ਵਿਸ਼ਵਾਸ ਹੋਇਆ ਵੀ ਇੱਕ ਹਫ਼ਤੇ ਜੇ ਸੈੱਟ ਬਣਾ ਕੇ ਕਿਹੜੇ ਅਸਲੀ ਦੋਸ਼ੀ ਉਹਨਾਂ ਤੇ ਪਹੁੰਚਾਂਗੇ। ਜੇ ਤਾਂ ਪ੍ਰਸ਼ਾਸਨ ਅਸਲੀ ਦੋਸ਼ੀਆਂ ਤੇ ਪਹੁੰਚਦਾ ਤੇ ਠੀਕ ਆ, ਨਹੀਂ ਤੇ ਫਿਰ ਅਸੀਂ ਅੱਜ ਸਵੇਰੇ ਉੱਥੇ ਗੁਰੂ ਘਰ 'ਚ ਸਹਿਜ ਪਾਠ ਆਰੰਭ ਕਰਾਤਾ, ਸਵੇਰੇ ਕਰਾਵਾਂਗੇ।
ਬਿਲਕੁਲ। ਹੂੰ ਜੀ।
ਉਸ ਤੋਂ ਬਾਅਦ ਜਦੋਂ ਭੋਗ ਉਦੋਂ ਪਾਵਾਂਗੇ ਜਦੋਂ ਮਤਲਬ ਦੋਸ਼ੀ ਸਾਹਮਣੇ ਆ ਜਾਣਗੇ, ਕਿਹਨਾਂ ਨੇ ਬੇਅਦਬੀ ਕਰਾਈ, ਕਿਹਨਾਂ ਕਹਿਣ ਤੇ ਹੋਈ ਆ।
ਹੂੰ
ਜਿਵੇਂ ਉਹ ਪ੍ਰਭੂ ਦਾ ਨਾਂ ਲੈ ਰਿਹਾ, ਪ੍ਰਭੂ ਬਚਾਓ, ਪ੍ਰਭੂ ਬਚਾਓ ਮੈਨੂੰ ਕਰ ਰਿਹਾ ਹੈ, ਉਹ ਈਸਾਈ ਧਰਮ ਵਾਸਤੇ ਇਸ਼ਾਰਾ ਜਾਂਦਾ ਹੈ, ਈਸਾਈ ਧਰਮ ਨੇ ਕਹਿਣ ਤੇ ਬੇਅਦਬੀ ਹੋਈ ਆ।
ਬਿਲਕੁਲ। ਹੂੰ ਜੀ। ਸੋ ਭਾਈ ਸਾਹਿਬ, ਜਿਸ ਵੇਲੇ ਤੁਸੀਂ ਪਹੁੰਚੇ ਸੀਗੇ ਤਾਂ ਉਸ ਵੇਲੇ ਕਿਹੋ ਜਿਹੇ ਹਾਲਾਤ, ਤੁਹਾਡੇ ਵੱਲੋਂ ਵੀ ਗੱਲਬਾਤ ਕੀਤੀ ਗਈ ਹੋਏਗੀ ਕਿ ਉਸ ਨੌਜਵਾਨ ਨੇ ਕੋਈ ਅਜਿਹਾ ਸੰਕੇਤ ਦਿੱਤਾ ਕਿ ਕਿਸੇ ਦੇ ਕਹਿਣ ਤੇ ਬੇਅਦਬੀ ਕੀਤੀ ਜਾਂ ਕਿੱਦਾਂ?
ਫਿਰ ਉਹਨੇ ਕੋਈ ਦਿੱਤਾ ਨਹੀਂ, ਉਹ ਕੋਈ ਬੋਲਦਾ ਤਾਂ ਨੌਜਵਾਨ ਬਾਹਲੀ ਸੰਗਤ ਬਾਹਲੀ ਸੀ, ਮੈਂ ਵੀ ਉੱਥੇ ਮੈਨੂੰ ਵੀ ਅੱਧਾ ਪੌਣਾ ਘੰਟਾ ਜਾਣ ਤੇ ਲੱਗ ਗਿਆ, ਪਰ ਸਾਰਾ ਨਗਰ ਕਾਫੀ ਵੱਡਾ ਪਿੰਡ, ਸਾਰਾ ਸੰਗਤਾਂ ਬਾਹਰ ਆ ਗਈਆਂ ਸੀ।
ਹੂੰ ਹੂੰ
ਤੇ ਬਾਅਦ ਵਿੱਚ ਜਾਣ ਬੁੱਝ ਕੇ ਉਸਨੇ ਆਪਣਾ ਕਿਹੜਾ ਗੁੰਮਸ਼ੁੰਮ ਹੋ ਕੇ ਬੈਠਾ ਸੀਗਾ, ਪੁੱਛਣ ਤੇ ਕੋਈ ਗੱਲ ਨਹੀਂ ਦੱਸੀ ਸਾਨੂੰ ਉਹਨੇ।
ਹੂੰ ਹਾਂਜੀ।
ਤੇ ਬਾਅਦ ਉਹਨੇ ਯਾਰ ਨੂੰ ਪ੍ਰਸ਼ਾਸਨ ਆ ਗਿਆ, ਪ੍ਰਸ਼ਾਸਨ ਉਹਨੂੰ ਲੈ ਗਿਆ।
ਜੀ।
ਤੇ ਅਜੇ ਤੱਕ ਕੋਈ ਗੱਲ ਕਲੀਅਰ ਨਹੀਂ ਹੋਈ ਸਾਡੇ ਕੋਲ। ਕੱਲ ਨੂੰ ਮਿਲਾਂਗੇ ਪ੍ਰਸ਼ਾਸਨ, ਫਿਰ ਅਗਲੀ ਕਾਰਵਾਈ ਗੱਲ ਕਰਾਂਗੇ ਕੀ ਹੁੰਦਾ ਬਣਦਾ, ਸਵੇਰੇ ਸਾਰੀ ਗੱਲ ਕਲੀਅਰ ਹੋਊਗੀ ਜੀ।
ਬਿਲਕੁਲ। ਸੋ ਕੀ ਲੱਗਦਾ, ਕਿਉਂਕਿ ਜਿਸ ਵੇਲੇ ਕੋਈ ਅਜਿਹੇ ਦੋਸ਼ੀ ਫੜੇ ਜਾਂਦੇ ਨੇ ਭਾਈ ਸਾਹਿਬ, ਤੇ ਬਾਅਦ ਦੇ ਵਿੱਚ ਇਹ ਕਹਿ ਕੇ ਛੱਡ ਦਿੱਤਾ ਜਾਂਦਾ ਜਾਂ ਬਾਅਦ ਦੇ ਵਿੱਚ ਇਹ ਗੱਲਾਂ ਬੜੀਆਂ ਨਿਕਲ ਕੇ ਆਉਂਦੀਆਂ ਜੀ ਮੰਦਬੁੱਧੀ ਸੀਗਾ।
ਹਾਂਜੀ,
ਸੋ ਜਿਸ ਤਰੀਕੇ ਨਾਲ ਤੁਸੀਂ ਉਸ ਨੌਜਵਾਨ ਦੇ ਹਾਲਾਤ ਦੇਖੇ, ਉਸ ਵਿਅਕਤੀ ਦੇ ਕੁਝ ਅਜਿਹਾ ਸੀ ਵੀ ਉਹ ਮੰਦਬੁੱਧੀ ਹੈ, ਕਿੱਦਾਂ ਕੱਲ੍ਹ ਨੂੰ ਇਹ ਨਾ ਕਹਿ ਕੇ ਛੱਡ ਦਿੱਤਾ ਜਾਏ?
ਬਿਲਕੁਲ ਕੋਈ ਮੰਦਬੁੱਧੀ ਨਹੀਂ। ਅਸੀਂ ਸੈਂਕੜੇ ਥਾਵਾਂ ਤੇ ਜਾ ਚੁੱਕੇ ਹਾਂ, ਸੈਂਕੜੇ ਥਾਵਾਂ ਤੇ ਪਰਚੇ ਦਰਜ ਕਰਾਏ, ਕਦੋਂ ਬੰਦਾ ਕੋਈ ਜੀਂਦਾ ਫੜ ਲਈਦਾ, ਕਹਿੰਦੇ ਉਹ ਮੰਦਬੁੱਧੀ ਸੀਗਾ। ਬਾਅਦ ਦੇ ਪਰਿਵਾਰ ਵੀ ਸਾਰਾ ਉਹਨੂੰ ਮੰਦਬੁੱਧੀ ਕਹਿ ਕੇ ਉਹਨੂੰ ਸਾਰੇ ਮੰਦਬੁੱਧੀ ਵਾਲੇ ਪਾਸੇ ਆ ਜਾਂਦੇ ਆ।
ਹੂੰ ਹੂੰ
ਤੇ ਕੋਈ ਉਹਨੇ ਸਿਰ ਤੇ ਪਰਨਾ ਬੰਨ ਕੇ ਗਿਆ ਅੰਦਰ, ਪੂਰਾ ਗਿਆ ਅੰਦਰ, ਅੰਦਰ ਜਾ ਕੇ ਉਹਨੇ ਮਹਾਰਾਜ ਦੀ ਬੇਅਦਬੀ ਕੀਤੀ ਆ। ਬਾਅਦ ਵਿੱਚ ਨੌਜਵਾਨਾਂ ਸਿੰਘਾਂ ਦੇ ਸਾਡੇ ਫੜਨ ਤੇ ਉਹਨੇ ਸਾਰਾ ਆਪਣੇ ਪਰਿਵਾਰ ਦਾ ਐਡਰੈਸ, ਸਾਰੇ ਰਿਸ਼ਤੇ ਦਾ ਐਡਰੈਸ ਦੱਸਿਆ, ਇੱਕ ਇੱਕ ਚੀਜ਼ ਦਾ ਨਾਮ ਲਿਖ ਕੇ ਦੱਸਿਆ, ਲਿਖਿਆ ਪਿਆ ਉੱਥੇ ਪ੍ਰਸ਼ਾਸਨ ਕੋਲ।
ਜੀ।
ਬਿਲਕੁਲ ਸਹੀ ਸੀਗਾ ਉਹ, ਸਿਰਫ ਇਕੱਲੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮਨਸਾ ਨਾਲ ਆਇਆ ਸੀ, ਹੋਰ ਕੋਈ ਮਨਸਾ ਨਹੀਂ, ਇਕੱਲੀ ਬੇਅਦਬੀ ਕਰਨ ਦੇ ਮਨਸਾ ਨਾਲ ਆਇਆ ਸੀਗਾ।
ਹੂੰ। ਸੋ ਜਿਸ ਵੇਲੇ ਜੀ ਬਿਲਕੁਲ, ਜਿਸ ਵੇਲੇ ਉਕਤ ਨੌਜਵਾਨ ਦੇ ਅੰਦਰੋਂ ਮਹਾਰਾਜ ਦੇ ਅੰਗਾਂ ਦਾ ਕਤਲ ਕੀਤਾ ਜਾਂਦਾ ਹੈ, ਉਸ ਵੇਲੇ ਅੰਦਰ ਕੋਈ ਆਗੂ ਜਾਂ ਕੋਈ ਮੌਜੂਦ ਨਹੀਂ ਸੀਗੇ ਪ੍ਰਬੰਧਕ?
ਇੱਕ ਇਹ ਗੱਲ ਸੀ ਵੀ ਅੰਦਰ ਦੇ ਉੱਤੇ ਕੋਈ ਗੁਰਦੁਆਰਾ ਇਤਿਹਾਸਕ ਅੰਦਰ ਕੋਈ ਉਸ ਪ੍ਰਬੰਧਕ ਦੀ, ਇਹ ਬਾਹਰ ਸੰਗਤ ਬੈਠੀ ਸੀ ਸਾਹਮਣੇ, ਆਪਣਾ ਦੀਵਾਨ ਆਵੇ, ਦੀਵਾਨ ਦੇ ਵਿੱਚ ਸੰਗਤਾਂ ਸਾਹਮਣੇ ਬੈਠੀਆਂ, ਉਹਨਾਂ ਨੇ ਫੜਿਆ ਨੂੰ।
ਜੀ।
ਉਹ ਸ਼ਰਧਾਲੂ ਬਣ ਕੇ ਗਿਆ ਮੱਥਾ ਟੇਕਣ ਤੇ, ਉਹ ਮੈਂ ਖੱਟਾ ਪਰਨਾ ਸਿਰ ਤੇ ਬੰਨ ਕੇ ਮੱਥਾ ਟੇਕਣ ਦੇ ਨੀਤ ਨਾਲ ਗਿਆ, ਅੰਦਰ ਜਾ ਕੇ ਉਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜੀ ਗੁਰੂ ਘਰ ਦੇ।
ਹੂੰ ਜੀ। ਬਿਲਕੁਲ। ਸੋ ਪ੍ਰਸ਼ਾਸਨ ਦੇ ਕੋਲੋਂ ਕੀ ਮੰਗ ਕਰਦੇ ਹੋ, ਤੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਹਾਲੇ ਤੱਕ ਬੜੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਹੋਈਆਂ, ਕੋਈ ਬਹੁਤਾ ਕਹਿ ਲਈਏ ਕਿ ਵਧੀਆ ਇਨਸਾਫ ਅਜੇ ਤੱਕ ਸਾਨੂੰ ਮਿਲਿਆ ਨਹੀਂ, ਜੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਕਾਰਵਾਈ ਵਧੀਆ ਨਹੀਂ ਹੁੰਦੀ ਤੇ ਕਿਹੋ ਜਿਹੀ ਰਣਨੀਤੀ ਰਹੇਗੀ?
ਦੇਖੋ, ਰੋਜ਼ ਸਾਡੇ ਪੁਰਖਿਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਸੀ ਆਪਣਾ ਖੂਨ ਡੋਲ ਕੇ।
ਜੀ।
ਜਦੋਂ ਸਾਡਾ ਖਾਲਸੇ ਦਾ ਰਾਜ ਹੁੰਦਾ ਸੀਗਾ, ਉਦੋਂ ਕਿਸੇ ਧਰਮ ਦੀ ਇੱਥੇ ਹਿੰਦੁਸਤਾਨ ਦੀ ਧਰਤੀ ਤੇ ਜਾਂ ਪੰਜਾਬ ਧਰਤੀ ਤੇ ਬੇਅਦਬੀ ਨਹੀਂ ਹੁੰਦੀ ਸੀ।
ਜੀ।
ਫਿਰ ਦੇਸ਼ ਸਾਡੇ ਪੁਰਖਿਆਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਵੀ ਸਾਡੇ ਧਰਮ ਦੀ ਆਏ ਦਿਨ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਆ ਤੇ ਆਏ ਦਿਨ ਹੀ ਇੱਥੇ ਘਟਨਾ ਵਾਪਰਦੀਆਂ ਨੇ।
ਹੂੰ
ਫਿਰ 2015 ਤੋਂ ਪਹਿਲੋਂ ਤਾਂ ਹੁੰਦੀਆਂ ਬੇਅਦਬੀਆਂ, ਪਹਿਲਾਂ ਹੋਈਆਂ, 78 ਚ ਹੋਈਆਂ, 84 ਚ ਹੋਈਆਂ, ਥਾਂ ਥਾਂ ਤੇ ਮਹਾਰਾਜ ਦੇ ਗੁਰੂ ਘਰ ਦੀਆਂ ਬੇਅਦਬੀਆਂ ਸਰਕਾਰਾਂ ਨੇ ਵੀ ਕਰਾਈਆਂ ਰੱਜ ਕੇ।
ਹੂੰ
ਫਿਰ ਜਿਹੜੀ 2015 ਤੋਂ ਸ਼ੁਰੂ ਹੋਈ ਬੁਰਜ ਜਵਾਹਰ ਸਿੰਘ ਵਾਲੇ ਪਿੰਡ ਤੋਂ 1 ਜੂਨ ਨੂੰ, ਉਸ ਤੋਂ ਬਾਅਦ ਕਦੋਂ ਚਲੋ ਅੰਗ ਮਾ ਗੁਰੂ ਸਾਹਿਬ ਸਰੂਪ ਚੋਰੀ ਕਰਨਾ, ਅਕਾਲੀ ਸਰਕਾਰ ਸਾਡੀ ਪੰਥਕ ਸਰਕਾਰ ਘੋਣ ਵਾਲੀ ਸਰਕਾਰ ਸੀ ਧਰਤੀ ਤੇ।
ਹੂੰ
ਫਿਰ ਉਹਨਾਂ ਉਸ ਟਾਈਮ ਕੋਈ ਕਾਰਵਾਈ ਨਹੀਂ ਕੀਤੀ, ਸਗੋਂ ਸਾਡੇ ਸਿੰਘਾਂ ਤੇ ਕਾਰਵਾਈ ਕਰਤੀ, ਉਲਟੀ ਸਿੰਘਾਂ ਤੇ ਉਹਨਾਂ ਤਸ਼ੱਦਦ ਕੀਤਾ ਸਰਕਾਰ ਨੇ। ਤੇ ਉਲਟਾ ਉਹਨਾਂ ਨੂੰ ਹੁਣ ਕਿਤੋਂ ਇਨਕੁਆਰੀ 'ਚ ਸਿੱਟ ਦੇ ਵਿੱਚ ਗੱਲ ਸਾਹਮਣੇ ਆਈ ਆ ਵੀ ਬੇਅਦਬੀ ਡੇਰਾ ਸਰਸਾ ਨੇ ਕਰਾਈ ਆ।
ਜੀ। ਹੂੰ
ਉਹਦੇ ਪ੍ਰਦੀਪ ਕਲੇਰ ਨੇ ਸ਼ਰੇਆਮ ਕੋਰਟ ਦੇ ਵਿੱਚ ਬਿਆਨ ਦੇ ਦਿੱਤੇ ਨੇ ਵੀ ਜਦੋਂ ਬੁਰਜ ਜਵਾਹਰ ਸਿੰਘ ਵਾਲੇ ਵਿੱਚ ਕਿਸੇ ਕਥਾਵਾਚਕ ਨੇ ਆਪਣਾ ਪ੍ਰਚਾਰ ਕੀਤਾ ਤੇ ਡੇਰਾ ਸਰਸਾ ਦੇ ਪ੍ਰੇਮੀਆਂ ਨੇ ਲੋਕਟ ਲਾਹ ਕੇ ਸੁੱਟ ਦਿੱਤੇ। ਤੇ ਜਦੋਂ ਗੱਲ ਹਨੀਪ੍ਰੀਤ ਕੋਲ ਤੇ ਰਾਮ ਰਹੀਮ ਕੋਲ ਜਾਂਦੀ ਹੈ ਤੇ ਉਹ ਕਹਿੰਦੇ ਵੀ ਆਪਾਂ ਇਹਨਾਂ ਦਾ ਆਪਣੀ ਬੇਅਦਬੀ ਦਾ ਬਦਲਾ ਲੈਣਾ ਲੋਕਾਂ ਦਾ।
ਜੀ। ਹੂੰ ਹੂੰ
ਤੇ ਉਹ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਵੀ ਇਹਨਾਂ ਦਾ, ਤਾਂ ਉਹਨੇ ਕਿਹਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਜਾਵੇ।
ਹੂੰ
ਉਹਨਾਂ ਸ਼ਰੇਆਮ ਹੁਣ ਪ੍ਰਦੀਪ ਕਲੇਰ ਨੇ ਕੋਰਟ ਦੇ ਵਿੱਚ 164 ਦੇ ਬਿਆਨ ਕਰਾਏ ਨੇ ਵੀ ਗੁਰਮੀਤ ਰਾਮ ਰਹੀਮ ਤੇ ਹਨੀਪ੍ਰੀਤ ਦੇ ਕਹਿਣ ਤੇ ਬੇਅਦਬੀ ਹੋਈ ਆ। ਅਜੇ ਤੱਕ ਤਾਂ ਪੰਜਾਬ ਸਰਕਾਰ ਨੇ ਉਹਨਾਂ ਨੂੰ ਕਟਹਿਰੇ ਵਿੱਚ ਖੜਾ ਨਹੀਂ ਕੀਤਾ ਤੇ ਇਹ ਦਿਨ ਬੇਅਦਬੀ ਹੁੰਦੀ ਹੈ, ਪਰ ਇਨਸਾਫ ਨਹੀਂ ਮਿਲਣਾ।
ਹੂੰ
ਇਨਸਾਫ ਤਾਂ ਖਾਲਸੇ ਦਾ ਆਪਣੇ ਹੱਥਾਂ ਨਾਲ ਲੈਣਾ ਪੈਂਦਾ, ਪਰ ਨਹੀਂ ਧਰਤੀ ਤੇ ਜਿਸ ਮਸਲੇ ਲਈ ਅਸੀਂ ਆਪਣਾ ਦੇਸ਼ ਨੂੰ ਆਜ਼ਾਦ ਮੰਨਿਆ ਸੀ।
ਸੋ ਇਹ ਸਨ ਭਾਈ Lakhvir Singh Mahalam, ਜਿਨ੍ਹਾਂ ਨੇ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ ਹੈ ਤੇ ਨਾਲ ਦੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਜੋ ਉਕਤ ਵਿਅਕਤੀ ਹੈ ਉਸ ਦੇ ਵੱਲੋਂ ਬਕਾਇਦਾ ਆਪਣੀ ਪੂਰੀ ਜਾਣਕਾਰੀ ਖੁਦ ਪ੍ਰਸ਼ਾਸਨ ਤੱਕ ਦਿੱਤੀ ਗਈ ਹੈ ਕਿ ਆਖਿਰ ਉਹ ਵਿਅਕਤੀ ਕਿੱਥੋਂ ਦਾ ਰਹਿਣ ਵਾਲਾ ਹੈ, ਕੀ ਉਸ ਦਾ ਨਾਮ ਹੈ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਸ ਕਰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਇਸ ਦੇ ਬਾਬਤ ਜਿਹੜੀ ਹੈ ਉਹ ਬਣਦੀ ਕਾਰਵਾਈ ਜ਼ਰੂਰ ਕਰੇਗਾ। ਹੋਰ ਅਪਡੇਟਸ ਦੇ ਲਈ ਬਣੇ ਰਹੋ।